ਤੁਸੀਂ ਦੇਖ ਰਹੇ ਹੋ Bhrashtachar India.com news channel. Patti ਤੋਂ ਹਰਭਜਨ ਸਿੰਘ ਅਤੇ ਕੰਵਲਦੀਪ ਸਿੰਘ ਸਾਬੀ ਦੀ ਰਿਪੋਰਟ। ਅੱਜ ਪੱਟੀ ਹਲਕੇ ਵਿੱਚ ਵਿਕਾਸ ਦੀ ਗਤੀ ਨੂੰ ਤੇਜ਼ ਕਰਦੇ ਹੋਏ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਪੱਟੀ ਹਲਕੇ ਦੇ ਕਈ ਪਿੰਡਾਂ ਵਿੱਚ ਸੜਕਾਂ ਦੀ ਰਿਪੇਅਰ ਅਤੇ ਨਵ ਉਸਾਰੀ ਦੇ ਉਦਘਾਟਨ ਕੀਤੇ ਗਏ। ਖਰਚ ਆਵੇਗਾ, ਜਿਸ ਦੀ ਸ਼ੁਰੂਆਤ ਉਹਨਾਂ ਪੱਟੀ ਤੋਂ ਚੂਸਲੇਵੜ ਨੂੰ ਜਾਣ ਵਾਲੀ ਲਿੰਕ ਸੜਕ ਨਾਲ ਕੀਤੀ। ਇਸ ਉਪਰੰਤ ਉਹਨਾਂ ਚੂਸਲੇਵੜ, ਧਾਰੀਵਾਲ, ਕੋਟ ਬੁੱਧਾ, ਤੂਤ, ਸੰਗਵਾਨ ਸਮੇਤ ਕਰੀਬ 10 ਪਿੰਡਾਂ ਵਿੱਚ ਸੜਕਾਂ ਦੇ ਕੰਮ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਪਿੰਡਾਂ ਵਿੱਚ ਆਪਸ ਵਿੱਚ ਜੋੜਨ ਵਾਲੀਆਂ ਲਿੰਕ ਸੜਕਾਂ ਦੇ ਕੰਮ ਪੂਰਾ ਕੀਤਾ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਪੱਟੀ ਵਿੱਚ ਕਾਂਗਰਸ ਦੀ ਸਰਕਾਰ ਵੇਲੇ ਬਣੇ ਡਿਵਾਈਡਰ ਵੀ ਹਟਾਏ ਜਾਣਗੇ, ਕਿਉਂਕਿ ਇਹਨਾਂ ਨਾਲ ਕਈ ਹਾਦਸੇ ਵਾਪਰ ਚੁੱਕੇ ਹਨ। ਨਾਲ ਹੀ ਉਹਨਾਂ ਨਸ਼ੇ ਦੇ ਮੁੱਦੇ ਤੇ ਨਸ਼ਾ ਵੇਚਣ ਵਾਲਿਆਂ ਨੂੰ ਤਾੜਨਾ ਕਰਦੇ ਕਿਹਾ, ਜੋ ਵੀ ਇਹ ਕਾਰੋਬਾਰ ਕਰਦੇ ਹਨ, ਉਹਨਾਂ ਦਾ ਇੱਕ ਹੀ ਟਿਕਾਣਾ ਹੈ ਜੇਲ੍ਹ।
ਕੱਚਾ ਪੱਕਾ ਧਾਰੀਵਾਲ, ਹੋਰ ਵੀ ਕਈ ਪਿੰਡ ਪੈਂਦੇ ਆ।
ਉਹਨਾਂ ਕਿਹਾ ਨਸ਼ੇ ਦੇ
ਇਧਰੋਂ ਸ਼ਾਰਟਕਟ ਪੱਟੀ ਤੋਂ, ਛੋਟੇ ਰਸਤੇ ਤੋਂ ਆਪਾਂ ਤਕਰੀਬਨ ਹੀ ਵੇਖਦੇ ਆ ਵੀ ਇਧਰੋਂ ਜਿਹੜੇ ਮੋਟਰਸਾਈਕਲ, ਕਾਰਾਂ, ਗੱਡੀਆਂ, ਟਰੈਕਟਰ, ਹੋਰ ਵੀ ਕਈ ਵਹੀਕਲ ਲੰਘਦੇ ਆ। ਬੜੀ ਤੰਗੀ ਤੇ ਬੜੀ ਪਰੇਸ਼ਾਨੀ ਆਉਂਦੀ ਸੀ। ਇਹ ਜਿਹੜਾ ਰਸਤਾ ਆ, ਭਾਊ ਬਲਵੰਤ ਸਿੰਘ ਖਾਰੇ ਵਾਲੇ ਦੀਆਂ ਬਾਈਕਾਂ ਮਸ਼ਹੂਰ ਹੈ ਇੱਥੇ ਇਲਾਕੇ ਦੇ ਵਿੱਚ। ਭਾਊ ਬਲਵੰਤ ਸਿੰਘ ਖਾਰੇ ਵਾਲੇ ਜਿਹੜੇ ਇੱਥੇ ਖੇਮਕਰਨ ਰੋਡ ਤੇ, ਇੱਥੋਂ ਲੈ ਕੇ ਇਹ ਚੂਸਲੇਆੜ ਤੱਕ ਲਗਭਗ 4 ਕਿਲੋਮੀਟਰ ਤੋਂ ਵੱਧ ਇਹ ਜਿਹੜੀ ਸੜਕ ਆ, 4 ਕਿਲੋਮੀਟਰ ਤੇ 4.25 ਕਿਲੋਮੀਟਰ, 73 ਲੱਖ ਰੁਪਏ ਦੀ ਲਾਗਤ ਨਾਲ ਇਹਦੇ ਫੇਰ ਨਵੇਂ ਸਿਰਿਓਂ ਗਟਕਾ ਪੈ ਕੇ, ਵਧੀਆ ਮਟੀਰੀਅਲ ਪੈ ਕੇ, ਲੁੱਕ ਪ੍ਰੀਮਿਕਸ ਪੈ ਕੇ ਵਧੀਆ ਆਪਾਂ ਸੜਕ ਬਣਾਵਾਂਗੇ, ਜਿਹੜੀ ਕਿ ਕੋਈ 20 ਸਾਲ ਇਹਦੀ ਉਮਰ ਹੋਵੇ ਹੰਡੇ। ਨਹੀਂ ਤੇ ਆਪਾਂ ਵੇਂਹਦੇ ਰਹੇ ਹਾਂ ਅੱਗੇ ਰੋਡ ਬਣਨੀ ਮਗਰੋਂ ਤੇ ਟੁੱਟਣੀ ਪਹਿਲਾਂ ਸ਼ੁਰੂ ਹੋ ਜਾਣੀ। ਹੁਣ ਜਿੰਨੀਆਂ ਵੀ ਸੜਕਾਂ ਦੀ ਭਾਵੇਂ ਰਿਪੇਅਰ ਸ਼ੁਰੂ ਹੋਈ ਆ, ਭਾਵੇਂ ਨਵੀਆਂ ਬਣਨੀਆਂ ਸ਼ੁਰੂ ਹੋਈਆਂ ਆ, ਉਹਨਾਂ ਦੇ ਵਿੱਚ ਜਿਹੜਾ ਮਟੀਰੀਅਲ ਪਊਗਾ, ਠੇਕੇਦਾਰ ਦੀ ਜਿਹੜੀ ਜ਼ਿੰਮੇਵਾਰੀ ਆ ਨਾ, ਉਹ ਘੱਟ ਤੋਂ ਘੱਟ 5 ਸਾਲ ਦੀ ਤੈਅ ਕੀਤੀ ਗਈ ਆ ਵੀ ਜੇ 5 ਸਾਲਾਂ ਦੇ ਵਿੱਚ ਕੁਝ ਵੀ ਹੁੰਦਾ, ਸੜਕ ਨੂੰ ਭੋਰਾ ਜਿੰਨਾ ਵੀ ਟੋਆ ਪੈਂਦਾ, ਉਹ ਸੜਕ ਜਿਹੜੀ ਆ ਪ੍ਰੋਪਰ ਸਾਰੀ ਦੀ ਸਾਰੀ ਠੇਕੇਦਾਰ ਨਵੀਂ ਬਣਾਊਗਾ, ਪ੍ਰੋਪਰ ਚਿੱਟੀ ਪੱਟੀ ਲਾ ਕੇ, ਜਿਹਦੇ ਨਾਲ ਧੁੰਦ ਦੇ ਵਿੱਚ ਜਾਂ ਹਨੇਰੇ ਦੇ ਵਿੱਚ ਜਿਹੜਾ ਰਾਹਗੀਰ ਆ, ਗੱਡੀ ਤੇ, ਮੋਟਰਸਾਈਕਲ ਤੇ ਜਾਂ ਟਰੈਕਟਰ ਤੇ ਆ, ਉਹਨੂੰ ਪੱਟੀ ਤੋਂ ਅੰਦਾਜ਼ਾ ਹੋ ਸਕੇ ਵੀ ਸੜਕ ਜਿਹੜੀ ਆ ਉਹਦੀ ਕਿਨਾਰੀ ਕਿੱਥੇ ਆ, ਉਹਦਾ ਸੈਂਟਰ ਕਿੱਥੇ ਆ, ਤਾਂ ਜੋ ਜਿਹੜੇ ਹਾਦਸੇ ਵਾਪਰਦੇ ਸੀ ਉਹ ਹਾਦਸੇ ਨਾ ਹੋਣ ਤੇ ਹਰ ਕੋਈ ਆਪਦੇ ਪਰਿਵਾਰ ਦੇ ਵਿੱਚ ਜਿਹੜਾ ਆ ਉਹ ਤੰਦਰੁਸਤ ਸੁਰੱਖਿਅਤ ਪਹੁੰਚੇ। ਤੇ ਇੱਕ ਆਪਣੇ ਇਸ ਰੋਡ ਦੇ ਉੱਤੇ ਜਿਹੜੇ ਉਹ ਡਿਵਾਈਡਰ ਲਾਏ ਸੀ ਪੁਰਾਣੀ ਸਰਕਾਰ 'ਚ ਕਾਂਗਰਸ ਦੇ, ਇਹ ਜਿਹੜਾ ਸਾਬਕਾ ਐਮਐਲਏ ਰਿਹਾ ਉਹਨੇ ਆਪਦੇ ਕਮਿਸ਼ਨਾਂ ਖਾਤਰ, ਉਹਦੇ ਨਾਲ ਆਪਾਂ ਨੂੰ ਪਤਾ ਹੁਣ ਤੱਕ ਮੈਨੂੰ ਮੇਰਾ ਘੱਟ ਤੋਂ ਘੱਟ 1000 ਤੋਂ ਵੱਧ ਐਕਸੀਡੈਂਟ ਹੋ ਗਿਆ ਹੋਣਾ ਤੇ ਮੌਤਾਂ ਵੀ ਜਿਹੜੀਆਂ ਕਿ ਨਹੀਂ ਹੋਣੀਆਂ ਮੌਤਾਂ, ਉਹਦੇ ਸਿਰਫ ਲਾਲਚ ਕਰਕੇ ਇਹ ਮੌਤਾਂ ਹੋਈਆਂ। ਤੇ ਹੁਣ ਜਿਹੜਾ ਪੱਟੀ ਕੁੱਲਾ ਚੌਂਕ ਤੋਂ ਖੇਮਕਰਨ ਰੋਡ, ਉਧਰੋਂ ਪੱਟੀ ਕੁੱਲਾ ਚੌਂਕ ਤੋਂ ਤਰਨਤਾਰਨ ਵਾਲਾ ਰੋਡ ਹੈ ਜਿਹੜਾ, ਬੜਾ ਜ਼ੋਰ ਲਾ ਕੇ ਬੜੀ ਮਿਹਨਤ ਕਰਕੇ ਉਹ ਆਪਾਂ ਮਨਜ਼ੂਰੀ ਲਈ ਆ ਤੇ ਉਹ ਵੀ ਥੋੜੇ ਦਿਨਾਂ ਦੇ ਵਿੱਚ ਹੀ ਆਪਣੇ ਜਿਹੜੇ ਡਿਵਾਈਡਰ ਆ ਇਹਨਾਂ ਨੂੰ ਢਾਉਣ ਦੀ ਜਿਹੜੀ ਆ ਨਾ ਆਪਾਂ ਰਸਮੀ ਸ਼ੁਰੂਆਤ ਕਰ ਦਾਂਗੇ। ਇਹ ਡਿਵਾਈਡਰ ਵੀ ਆਪਾਂ ਪੱਟੀ ਵਾਲਿਆਂ ਦੇ ਗਲੋਂ ਲਾਹ ਦਾਂਗੇ, ਜਿਹੜੇ ਕਿ ਪੁਰਾਣੀਆਂ ਸਰਕਾਰਾਂ ਨੇ ਸਿਰਫ ਆਪਦੇ ਨਿੱਜੀ ਲਾਲਚਾਂ ਲਈ ਲਵਾਏ ਸੀ। ਉਹਦੇ ਨਾਲ ਨਜਾਇਜ਼ ਜਿਹੜੀਆਂ ਕਿ ਉਹ ਮੌਤਾਂ ਹੋਣੀਆਂ ਹੀ ਨਹੀਂ ਸੀ, ਜਿਹੜੀਆਂ ਅਚਨਚੇਤ ਐਕਸੀਡੈਂਟ ਹੋਣ ਨਾਲ ਉਹ ਮੌਤਾਂ ਹੋਈਆਂ। ਵੇਖੋ, ਉਹ ਜੀਤ ਨਹੀਂ ਆਪਾਂ ਮੋੜ ਸਕਦੇ, ਬੜੀ ਘਾਟ ਪਈ ਆ। ਉਹਦਾ ਦੁੱਖ ਬੜਾ ਵਾ ਮੈਨੂੰ ਵੀ ਇੱਕ ਇਸ ਲਾਲਚੀ ਬੰਦੇ ਨੇ ਆਪਦੇ ਕਮਿਸ਼ਨਾਂ ਖਾਤਰ ਡਿਵਾਈਡਰ ਲਵਾਤੇ। ਸਾਡਾ ਸ਼ਹਿਰ ਨਿੱਕਾ ਜਿਹਾ ਸ਼ਹਿਰ ਆ, ਨਿੱਕੇ ਨਿੱਕੇ ਦੁਕਾਨਦਾਰ ਨੇ, ਇੱਕ ਤੇ ਉਹਨਾਂ ਦੀ ਇਹਨੇ ਦੁਕਾਨਦਾਰੀ ਖਤਮ ਕਰਤੀ। ਹੁਣ ਡਿਵਾਈਡਰ ਲੱਗ ਗਏ ਆ, ਉਹ ਜਿੱਥੋਂ ਕੱਟ ਮਿਲੂਗਾ ਉੱਥੋਂ ਹੀ ਅਗਲਾ ਕੱਟ ਤੋਂ ਪਾਰ ਕਰਕੇ ਫੇਰ ਹੀ ਦੁਕਾਨਦਾਰ ਕੋਲ ਜਾਊਗਾ ਨਾ। ਤੇ ਜੇ ਉਹ ਕੱਟ ਨਾ ਹੁੰਦੇ, ਇੱਕ ਦੁਕਾਨਦਾਰਾਂ ਦੀ ਵੀ ਦੁਕਾਨਦਾਰੀ ਵਧੀਆ ਚੱਲਣੀ ਸੀ ਤੇ ਦੂਜਾ ਐਕਸੀਡੈਂਟ ਨਹੀਂ ਹੋਣੇ। ਫਿਰ ਇਹ ਰੋਡ ਕੋਈ ਸਾਡਾ ਐਡਾ ਵੱਡਾ ਨਹੀਂਗਾ, ਮੈਨੂੰ ਉਮੀਦ ਹੈ ਇਹਨੇ ਡਿਵਾਈਡਰ ਬਣਾਤਾ ਵਿੱਚ ਤੇ ਦੋ ਸਾਈਡਾਂ ਤੇ 12-12 13-13 ਫੁੱਟ ਸੜਕ ਰਹਿ ਗਈ ਆ। ਡਿਵਾਈਡਰ ਉੱਥੇ ਲੱਗਦੇ ਆ ਜਿੱਥੇ ਘੱਟੋ ਘੱਟ ਕੋਈ 50-50 ਫੁੱਟ ਸੜਕ ਦੋਵਾਂ ਬੰਨੀ ਹੋਵੇ। ਸਾਡਾ ਨਿੱਕਾ ਸ਼ਹਿਰ ਹੈ, ਨਿੱਕੀ ਜਗ੍ਹਾ ਆ, ਨਿੱਕਾ ਰੋਡ ਆ, ਇੱਥੇ ਤੇ ਡਿਵਾਈਡਰਾਂ ਦੀ ਲੋੜ ਨਹੀਂ। ਜੇ ਲਾਉਣੇ ਵੀ ਆ ਡਿਵਾਈਡਰ, ਪਹਿਲਾਂ ਇਲਾਕੇ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤੇ ਪੁੱਛੋ ਵੀ ਅਸੀਂ ਇੱਥੇ ਡਿਵਾਈਡਰ ਲਾ ਲਈਏ, ਵੀ ਲੋੜ ਆ ਇੱਥੇ ਡਿਵਾਈਡਰਾਂ ਦੀ? ਹਾਂ, ਜੇ ਲਾਉਣੇ ਆ ਕੋਈ ਤੁਸੀਂ ਲਾਉਣੇ ਆ, ਉਹ ਸਾਈਡ ਤੇ ਲਾ ਦਿਓ ਵੀ ਕੋਈ ਗਾਵਾਂ, ਕੋਈ ਅਵਾਰਾ ਪਸ਼ੂ ਜਾਂ ਕੋਈ ਅਵਾਰਾ ਕੁੱਤੇ ਜਿਹੜੇ ਆ ਉਹ ਸੜਕ ਦੇ ਉੱਤੇ ਨਾ ਚੜ੍ਹਨ। ਇਹਨਾਂ ਡਿਵਾਈਡਰਾਂ ਦੇ ਬਣਨ ਤੇ ਦੁਕਾਨਦਾਰਾਂ ਦਾ ਫਾਈਨੈਂਸ਼ੀਅਲੀ ਨੁਕਸਾਨ ਵੀ ਹੋਇਆ, ਲੋਕਾਂ ਦੀ ਜਿਹੜੀ ਜਾਇਦਾਦ ਹੀ, ਪ੍ਰਾਪਰਟੀ ਹੀ, ਉਹਦਾ ਵੀ ਨੁਕਸਾਨ ਹੋਇਆ ਵੀ ਜਦੋਂ ਡਿਵਾਈਡਰ ਜਿੱਥੇ ਬਣ ਗਿਆ ਉੱਥੇ ਰੇਟ ਘਟ ਗਏ। ਫਿਰ ਤੀਜਾ ਵੱਡਾ ਨੁਕਸਾਨ ਹੋਇਆ ਜਿਹੜਾ ਲੋਕਾਂ ਦੇ ਐਕਸੀਡੈਂਟ ਹੋ ਕੇ ਮੌਤਾਂ ਹੋਈਆਂ, ਜਿਹੜੇ ਪਰਿਵਾਰਾਂ ਚੋਂ ਜੀ ਚੱਲ ਗਏ, ਤੇ ਉਹ ਸਿਰਫ ਇੱਕ ਇਹ ਬੰਦੇ ਦੀ ਲਾਲਚ ਕਰਕੇ, ਨਿੱਜੀ ਮਫਾਦ ਕਰਕੇ। ਬਾਕੀ ਜਿਹੜੇ ਵਿਰੋਧੀ ਕਹਿੰਦੇ ਸੀ ਨਾ ਕਈ ਵੀ ਡਿਵੈਲਪਮੈਂਟ ਨਹੀਂ ਹੋਈ, ਹੁਣ ਡਿਵੈਲਪਮੈਂਟ ਵੀ ਸ਼ੁਰੂ ਹੋ ਜਾਣੀ। ਰੋਜ਼ ਆਪਾਂ 10-10, 12-12 ਸੜਕਾਂ ਦੇ ਨੀਂਹ ਪੱਥਰ ਰੱਖਾਂਗੇ। ਆਪਣੇ ਹਲਕੇ ਦੀਆਂ 238 ਸੜਕਾਂ ਜਿਹੜੀਆਂ ਉਹ ਪਾਸ ਹੋ ਗਈਆਂ, ਜਿਹਦੇ ਵਿੱਚ ਪ੍ਰਿੰਗੜੀ ਰੋਡ, ਨੌਸ਼ਹਿਰੇ ਤੋਂ ਲੋਹਕਾ ਰੋਡ, ਹੋਰ ਵੀ ਜਿਹੜੇ ਮੇਨ ਰਸਤੇ ਆ ਉਹ ਵੀ, ਤੇ ਜਿਹੜੀਆਂ ਪਿੰਡ ਦੀਆਂ ਫਿਰਨੀਆਂ ਉਹ ਵੀ, ਲਗਭਗ 235-40 ਕਰੋੜ ਰੁਪਈਏ ਦੀਆਂ ਸੜਕਾਂ ਦੇ ਕੰਮ ਹੀ ਪਾਸ ਹੋ ਗਏ ਆ। ਉਸੇ ਤਰ੍ਹਾਂ ਹੀ ਜਿਹੜੀਆਂ ਅੱਠ ਗਰਾਊਂਡਾਂ ਪਹਿਲਾਂ ਆਪਾਂ ਜਿਹੜੀਆਂ ਬਣਾਉਂਦੇ ਹਾਂ 70-80% ਉਹ ਕੰਪਲੀਟ ਨੇ, ਉਹ ਵੀ ਆਉਂਦੇ 2 ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਹੋਣਗੀਆਂ। ਬਾਕੀ 37 ਗਰਾਊਂਡਾਂ ਨਵੀਆਂ ਦੇ ਟੈਂਡਰ ਲੱਗ ਗਏ ਆ, ਉਹ ਵੀ ਅਪ੍ਰੈਲ ਹੱਦ ਮਈ ਤੱਕ ਉਹ ਵੀ ਗਰਾਊਂਡਾਂ ਕੰਪਲੀਟ ਹੋਣਗੀਆਂ। ਯਾਨੀ ਕਿ ਅੱਗੇ ਹੈਗੀਆਂ ਆਪਣੇ ਹਲਕੇ ਦੇ ਵਿੱਚ ਪੰਜ ਸੱਤ ਗਰਾਊਂਡਾਂ ਤੇ 45-46 ਗਰਾਊਂਡਾਂ ਹੁਣ ਬਣ ਜਾਣੀਆਂ ਤੇ ਮਹਾਰਾਜ ਦੀ ਮਿਹਰ ਚਾਹੀਦੀ ਆ, 50-55 ਗਰਾਊਂਡਾਂ ਬਣਨ ਦੇ ਨਾਲ ਸਾਡੇ ਹਲਕੇ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ ਨਾ, ਉਹ ਸਵੇਰੇ ਸ਼ਾਮ ਦੇ ਟਾਈਮ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕਰਨ ਜਾਣਗੇ, ਜਿਹਦੇ ਨਾਲ ਜਿਹੜਾ ਨਸ਼ਿਆਂ ਦੀ ਅਲਾਮਤ ਸਾਡੇ ਏਰੀਏ ਨੂੰ ਲੱਗੀ ਸੀ ਨਾ, ਬਾਰਡਰ ਬੈਲਟ ਨੂੰ, ਉਹ ਅਲਾਮਤ ਜਿਹੜੀ ਬਿਲਕੁਲ ਖਤਮ ਹੋਊਗੀ। ਤੇ ਮੈਂ ਫੇਰ ਜਿਹੜੇ ਕੋਈ ਸਮਗਲਰ ਨੇ ਜਾਂ ਕੋਈ ਜਿਹੜੇ ਸਮਾਜ ਵਿਰੋਧੀ ਅਨਸਰ ਆ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ, ਜਿਹੜੇ ਨਸ਼ਾ ਵੇਚਦੇ ਆ, ਜਾਂ ਤੇ ਨਸ਼ਾ ਵੇਚਣਾ ਬੰਦ ਕਰ ਦਿਓ ਤੇ ਜਾਂ ਫਿਰ ਤੁਹਾਡਾ ਟਿਕਾਣਾ ਇੱਕੋ ਹੀ ਆ, ਉਹ ਆ ਪਰਚਾ ਕਰਕੇ ਜੇਲ੍ਹ। ਤੇ ਕੋਈ ਮੇਰੇ ਕੋਲ ਇਹ ਨਾ ਹੋਵੇ ਵੀ ਆ ਕੇ ਕਵੇ ਵੀ ਮੈਂ ਜੀ ਤੁਹਾਨੂੰ ਵੋਟ ਪਾਈ ਆ, ਮੇਰੀ ਸਪੋਰਟ ਕਰ ਦਿਓ। ਮੈਂ ਫੇਰ ਕਹਿਣਾ, ਜਿਹਨੇ ਹੈਰੋਇਨ ਸਮੈਕ ਵੇਚਣੀ ਆ, ਉਹ ਸਾਨੂੰ ਵੋਟ ਨਾ ਪਾਵੇ, ਕਿਉਂਕਿ ਜਿਹਨੇ ਹੈਰੋਇਨ ਸਮੈਕ ਵੇਚਣੀ ਉਹਦੇ ਨਾਲ ਕੋਈ ਸਾਡੀ ਹਮਦਰਦੀ ਨਹੀਂ, ਉਹਦੀ ਕੋਈ ਮਦਦ ਨਹੀਂ। ਇੱਥੋਂ ਤੱਕ ਕਿ ਵੇਖੋ, ਨਹੀਂ ਤੇ ਚਲੋ ਇਹ ਗੱਲ ਮੇਰੀ ਪਬਲਿਕਲੀ ਕਰਨੀ ਨਹੀਂ ਬਣਦੀ, ਇੱਥੋਂ ਤੱਕ ਕਿ ਮੇਰੇ ਨਾਲ ਸਿਕਿਉਰਿਟੀ ਦੇ ਵਿੱਚ ਚੱਲਦਾ ਵਾ ਦਿਲਬਾਗ ਸਿੰਘ ਆ ਉੱਬੋਕੇ ਪਿੰਡ ਦਾ, ਉਹਦੇ ਮੁੰਡੇ ਨੇ ਗਲਤੀ ਕੀਤੀ, ਉਹਦੇ ਮੁੰਡੇ ਤੋਂ ਤੇ ਨਾਲ ਹੋਰ ਦੋ ਮੁਲਾਜ਼ਮ ਸੀ ਉਹਦੇ, ਤਿੰਨ ਜਣੇ ਸੀ ਇਹ। ਇਹਨਾਂ ਤਿੰਨਾਂ ਜਣਿਆਂ ਤੋਂ ਕਿਤੇ ਲੁਧਿਆਣੇ ਵਾਲੀ ਸਾਈਡ ਹੈਰੋਇਨ ਫੜੀ ਗਈ, ਉਹਨਾਂ ਦੇ ਪਰਚਾ ਆ। ਉਹ ਚਲੋ ਕੋਰਟ ਚੋਂ ਆਪਾਂ ਨੂੰ ਪਤਾ ਹੀ ਆ, ਕੋਰਟ ਮੁੜ ਕੇ ਸਮਾਂ ਪਾ ਕੇ ਖੱਜਲ ਖਰਾਬੀ ਕਰਕੇ ਬਰੀ ਕਰ ਹੀ ਦਿੰਦੀ ਆ। ਉਹ ਬਰੀ ਕਰਤਾ। ਉਹਨਾਂ ਮੇਰੇ ਕੋਲ ਬੜੀ ਵਾਰਾਂ ਸਿਫਾਰਸ਼ ਕੀਤੀ ਵੀ ਸਾਡੇ ਮੁੰਡੇ ਦੀ ਸਿਫਾਰਸ਼ ਕਰੋ ਨੌਕਰੀ। ਉਹ ਪੁਲਿਸ 'ਚ ਹੀ ਮੁੰਡਾ, ਪੁਲਿਸ 'ਚ ਹੀ, ਪੁਲਿਸ 'ਚੋਂ ਉਹ ਡਿਸਮਿਸ ਹੋ ਗਿਆ। ਨਾਲ ਦੇ ਮੁੰਡੇ ਵੀ ਪੁਲਿਸ 'ਚ ਹੀ, ਉਹ ਵੀ ਮੈਨੂੰ ਲੱਗਦਾ ਡਿਸਮਿਸ ਹੋਏ ਆ। ਤੇ ਮੈਂ ਉਹਨੂੰ ਇੱਕੋ ਗੱਲ ਕਹੀ ਵੀ ਵੇਖੋ, ਜਿਹੜਾ ਨਸ਼ੇ ਦੇ ਮੁੱਦੇ ਤੇ ਆ, ਜਿਹੜਾ ਨਸ਼ਾ ਵੇਚਣ ਵਾਲਾ, ਉਹਦੇ ਨਾਲ ਸਾਡੀ ਕੋਈ ਸਾਂਝ ਨਹੀਂ। ਵੀ ਇਹਦੇ ਨੂੰ ਵੱਧ ਤੇ ਨਹੀਂ ਹੁੰਦਾ ਕੋਈ ਵੀ ਸਿਕਿਉਰਿਟੀ ਦੇ ਵਿੱਚ ਹੋਵੇ। ਤੇ ਮੈਂ ਉਹਦੇ ਮੁੰਡੇ ਦੀ ਵੀ ਸਿਫਾਰਸ਼ ਨਹੀਂ ਕੀਤੀ। ਮੈਂ ਸਿੱਧਾ ਕਹਿਤਾ, ਭਾਊ ਜੀ, ਮੈਂ ਜਿਹੜਾ ਨਸ਼ਾ ਵੇਚਣ ਵਾਲਾ ਆ, ਮੈਂ ਉਹਦੀ ਸਪੋਰਟ ਨਹੀਂ ਕਰ ਸਕਦਾ। ਮੈਂ ਸਿਆਸਤ ਛੱਡ ਦੂੰਗਾ, ਪਰ ਜਿਹਨੇ ਕਿਸੇ ਦਾ ਘਰ ਗਾਲਣਾ ਵਾ, ਜਿਹਨੇ ਕਿਸੇ ਦਾ ਪੁੱਤ ਮਾਰਨਾ ਵਾ, ਮੈਂ ਉਸ ਬੰਦੇ ਦੀ ਸਿਫਾਰਸ਼ ਨਹੀਂ ਕਰ ਸਕਦਾ। ਉਹ ਮੇਰੇ ਨਾਲ ਹੀ ਚੱਲਦਾ ਅਜੇ ਵੀ। ਮੈਂ ਉਹਨੂੰ ਕਿਹਾ, ਤੂੰ ਮੇਰੇ ਨਾਲ ਆ, ਹੋਰ ਕੋਈ ਕੰਮ ਹੋਊਗਾ ਮੈਂ ਤੇਰੀ ਮਦਦ ਕਰੂੰਗਾ, ਪਰ ਜਿੱਥੇ ਹੈਰੋਇਨ ਸਮੈਕ ਦਾ ਮਸਲਾ, ਨਸ਼ੇ ਦਾ ਮਸਲਾ ਆ ਗਿਆ, ਵੇਚਣ ਦਾ ਨਸ਼ਾ ਆ ਗਿਆ, ਸਮਗਲਰ ਦਾ ਮਸਲਾ ਆ ਗਿਆ, ਉੱਥੇ ਮੈਂ ਮਦਦ ਨਹੀਂ ਕਰ ਸਕਦਾ। ਤੇ ਮੈਨੂੰ ਮੁੜ ਕੇ, ਚਲੋ ਪਹਿਲਾਂ ਉਹਨੇ ਕਿਹਾ, ਮੁੜ ਕੇ ਉਹਨੇ ਕੋਸ਼ਿਸ਼ ਕੀਤੀ ਵੀ ਜਿੰਨੇ ਬੰਦੇ ਆਉਂਦੇ ਹੁੰਦੇ ਆ, ਸਪੋਰਟਰ ਆ, ਸਰਪੰਚ ਨੇ, ਚੇਅਰਮੈਨ ਨੇ, ਉਹਨਾਂ ਨੂੰ ਲਿਆ ਕੇ ਵੀ ਮੈਨੂੰ ਕਿਹਾ, ਤੇ ਮੈਂ ਉਹਨਾਂ ਨੂੰ ਵੀ ਕਹਿ ਤਾ, ਮੈਂ ਕਿਹਾ ਮੈਂ ਸਿਆਸਤ ਛੱਡ ਦੂੰਗਾ, ਪਰ ਮੈਂ ਕਿਸੇ ਨਸ਼ਾ ਵੇਚਣ ਵਾਲੇ ਦੀ ਸਪੋਰਟ ਨਹੀਂ ਕਰਨੀ, ਮੈਂ ਕਿਸੇ ਸਮਗਲਰ ਦੀ ਸਪੋਰਟ ਨਹੀਂ ਕਰਨੀ। ਫੇਰ ਕਹਿਣਾ ਵਾਂ, ਜਿਹਨੇ ਹੈਰੋਇਨ ਸਮੈਕ ਵੇਚਣੀ ਆ, ਉਹ ਮੈਨੂੰ ਬੇਸ਼ੱਕ ਵੋਟ ਨਾ ਪਾਵੇ, ਜਿੱਤਾਂ ਹਾਰਾਂ ਬਾਬੇ ਨਾਨਕ ਦੇ ਵੱਸ ਆ। ਮੈਂ ਕਿਸੇ ਸਮਗਲਰ ਦੀ ਸਪੋਰਟ ਨਹੀਂ ਕਰਨੀ, ਜ਼ਿੰਦਗੀ 'ਚ ਨਹੀਂ ਕਰਨੀ। ਤੇ ਜਾਓ ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਲੀਡਰ ਇੰਨੀ ਗੱਲ ਕਹਿ ਦੇਣ, ਜਿਨ੍ਹਾਂ ਹੈਰੋਇਨ ਸਮੈਕ ਵੇਚਣੀ ਆ ਉਹ ਸਾਨੂੰ ਵੋਟ ਨਾ ਪਾਉਣ, ਉਹਨਾਂ ਨਹੀਂ ਇਹ ਕਹਿਣਾ, ਉਹ ਨਹੀਂ ਇੰਨੀ ਗੱਲ ਕਹਿ ਸਕਦੇ, ਕਿਉਂਕਿ ਉਹਨਾਂ ਵਿਕਾਉਣੀ ਆ, ਉਹਨਾਂ ਨੇ ਉਹਨਾਂ ਦੀਆਂ ਵੋਟਾਂ ਵੀ ਲੈਣੀਆਂ। ਆਪਾਂ 22 'ਚ ਵੀ ਕਹਿੰਦੇ ਰਹੇ, ਆਪਾਂ 24 'ਚ ਵੀ ਕਿਹਾ, ਆਪਾਂ ਅੱਜ ਵੀ ਕਹਿੰਦੇ ਹਾਂ, ਜਿਹਨੇ ਹੈਰੋਇਨ ਸਮੈਕ ਵੇਚਣੀ ਉਹ ਸਾਨੂੰ ਬੇਸ਼ੱਕ ਵੋਟ ਨਾ ਪਵੇ, ਉਹਨਾਂ ਦਾ ਕੋਈ ਲਿਹਾਜ਼ ਨਹੀਂ, ਉਹਨਾਂ ਤੇ ਪਰਚੇ ਹੋਣਗੇ, ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ।